ਇਹ ਕਾਰਨ ਨੇ ਨਾ ਇਹ ਗਰੀਬੀ ਜੇ ਧੱਕੇ ਹੀ ਖਾਂਦੀ।
ਆਖਰੀ ਵਾਰ ਕਦੋਂ ਗੱਲਬਾਤ?
ਸਤਾਈ ਤਰੀਕ ਨੂੰ ਜਦੋਂ ਕੰਧ ਟੱਪਿਆ ਸੀ।
america ਤੋਂ ਇੱਕ ਸੌ ਉੱਨੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਇੱਕ ਜਹਾਜ਼ ਬੀਤੀ ਰਾਤ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋ ਚੁੱਕਿਆ ਹੈ। america ਦੇ ਵੱਲੋਂ deport ਕੀਤੇ ਗਏ ਭਾਰਤੀਆਂ ਦੇ ਵਿੱਚੋਂ kapurthala ਜ਼ਿਲ੍ਹੇ ਦੇ ਨਾਲ ਸੰਬੰਧਿਤ ਸਾਹਿਲਪ੍ਰੀਤ ਸਿੰਘ ਵੀ ਸ਼ਾਮਿਲ ਸੀ। sultanpurlodhi ਦੇ ਪਿੰਡ ਤਰਫ ਬਹਿਬਲ ਬਹਾਦਰ ਦੇ ਰਹਿਣ ਵਾਲੇ ਸਾਹਿਲਪ੍ਰੀਤ ਸਿੰਘ ਦੇ ਪਰਿਵਾਰ ਨੇ ਉਜਵਲ ਭਵਿੱਖ ਦਾ ਸੁਪਨਾ ਦੇਖਦਿਆਂ ਉਸ ਨੂੰ america ਭੇਜਿਆ ਸੀ ਅਤੇ ਆਸ ਕੀਤੀ ਸੀ ਕਿ ਉਹ ਪਰਿਵਾਰ ਦੀ ਵਿੱਤੀ ਹਾਲਤ ਨੂੰ ਸੁਧਾਰੇਗਾ। ਤੁਹਾਨੂੰ ਦੱਸ ਦਈਏ ਕਿ ਸਾਹਿਲਪ੍ਰੀਤ ਦੇ ਦਾਦਾ ਜੀ ਨੇ ਦੱਸਿਆ ਕਿ ਪੋਤੇ ਨੂੰ america ਭੇਜਣ ਦੇ ਲਈ ਉਹਨਾਂ ਨੇ ਘਰ, ਜ਼ਮੀਨ ਸਭ ਕੁਝ ਗਹਿਣੇ ਰੱਖ ਦਿੱਤਾ, ਕੁਝ ਜ਼ਮੀਨ ਵੀ ਵੇਚ ਦਿੱਤੀ ਅਤੇ ਰਿਸ਼ਤੇਦਾਰਾਂ ਦੇ ਕੋਲੋਂ ਵਿੱਤੀ ਸਹਾਇਤਾ ਵੀ ਲਈ ਸੀ। ਇਸ ਲਈ ਉਹਨਾਂ ਨੇ ਕਰੀਬ ਚਾਲੀ ਤੋਂ ਪੰਤਾਲੀ ਲੱਖ ਰੁਪਏ ਦਾ ਕਰਜ਼ਾ ਲਿਆ ਹੋਇਆ ਸੀ। ਕਰੀਬ ਵੀਹ ਦਿਨ ਪਹਿਲਾਂ ਪਰਿਵਾਰ ਦੀ ਸਾਹਿਲ ਦੇ ਨਾਲ ਗੱਲਬਾਤ ਹੋਈ ਸੀ। ਉਸ ਤੋਂ ਬਾਅਦ ਉਹ ਅੱਜ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਪੁੱਤਰ deport ਹੋ ਕੇ ਘਰ ਵਾਪਸ ਆ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਮੀਡੀਆ ਦੇ ਰਾਹੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਉਸ ਦੇ deport ਹੋਣ ਦੀ ਜਾਣਕਾਰੀ ਮਿਲੀ ਸੀ। ਖਬਰ ਮਿਲਣ ਤੋਂ ਬਾਅਦ ਪਰਿਵਾਰ ਬੇਹੱਦ ਭਾਵੁਕ ਹੋ ਚੁੱਕਿਆ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਸਰਕਾਰ ਤੋਂ ਮਦਦ ਦੀ ਗੁਹਾਰ ਵੀ ਲਗਾਈ ਜਾ ਰਹੀ ਹੈ।
ਰਹਿਣ ਵਾਲੇ ਹੋ?
ਗੁਰਮੀਤ ਸਿੰਘ ਨਾਮ ਮੇਰਾ,
ਕਿਹੜਾ ਪਿੰਡ ਹੈ ਜੀ?
ਤਰਫ ਬਹਿਬਲ ਬਹਾਦਰ।
ਅਹ ਸਾਹਿਲਪ੍ਰੀਤ ਨਾਮ ਦਾ ਨੌਜਵਾਨ ਜਿਹੜਾ ਵਾਪਸ ਆ ਰਿਹਾ deport ਹੋ ਕੇ, ਕੀ ਲੱਗਦਾ ਤੁਹਾਡਾ?
ਮੇਰਾ ਪੋਤਾ ਜੀ।
ਹੂੰ ਹੂੰ। ਕਦੋਂ ਕੁ ਭੇਜਿਆ ਸੀ ਤੁਸੀਂ?
ਇਹ ਦੋ ਡੇਢ ਮਹੀਨਾ ਹੋ ਚੱਲਿਆ ਵਾ ਗਏ ਨੂੰ।
ਹੂੰ ਹੂੰ। ਆਖਰੀ ਵਾਰੀ ਕਦੋਂ ਗੱਲਬਾਤ ਹੋਈ ਸੀ?
ਤੇ ਆਖਰੀ ਵਾਰੀ ਜਦੋਂ ਇਹ ਕੰਧ ਟੱਪਣ ਲੱਗੇ ਉਦੋਂ ਜਾਣੀ ਗੱਲ ਹੋਈ ਹੈ, ਮੁੜ ਕੇ ਨਹੀਂ ਹੋਈ।
ਕਿਹੜੇ ਏਜੰਟ ਦੇ ਰਾਹੀਂ ਭੇਜਿਆ, ਕੋਈ ਪਤਾ ਤੁਹਾਨੂੰ?
ਜਾਂ ਤਾਂ ਪਤਾ ਨਹੀਂ ਜੀ, ਇੱਧਰੋਂ ਹੀ ਇਹਨੇ ਕੀਤਾ ਸੀਗਾ, ਮੈਨੂੰ ਨਹੀਂ ਪਤਾ। ਮੈਂ ਹੁਣ ਤੁਹਾਨੂੰ ਇਵੇਂ ਆਖਾਂ, ਇਹਨਾਂ ਨੇ ਗੱਲਬਾਤ ਕੋਈ ਇਹਨਾਂ ਦਾ ਇਹਦਾ ਸੱਜਣ ਮਿੱਤਰ ਸੀਗਾ, ਉਹਦੇ ਨਾਲ ਹੀ ਰਲ ਕੇ ਬਾਹਰ ਮੁੰਡਾ ਉਹ ਵੀ ਬਾਹਰ ਗਿਆ, ਉਹ ਵੀ deport ਹੋ ਕੇ ਆ ਰਿਹਾ ਵਾ।
ਅੱਛਾ।
ਹਾਂਜੀ, ਉਹਦੇ ਨਾਲ ਹੀ ਬਸ ਜਿੱਦਾਂ ਕਹਿੰਦੇ ਹੁੰਦੇ ਇਹਨਾਂ ਗੱਲਬਾਤ ਕਰ ਲਈ, ਲੈ ਬਹੁਤ ਵਧੀਆ ਐ ਵਾ ਜੋ ਵਾ ਬਸ।
ਕਿੰਨੇ ਲੱਖ ਚ ਅਹ, ਮਤਲਬ
ਇਹ ਚਾਲੀ ਲੱਖ ਚ ਜਾਣੀ ਗੱਲਬਾਤ ਹੋਈ ਸੀ।
ਪੈਸੇ ਦੇਤੇ ਸਾਰੇ?
ਪੈਸੇ ਲੈ ਗਿਆ ਉਹ, ਕੁਛ ਰਹਿੰਦੇ ਆ ਥੋੜ੍ਹੇ, ਕੁਛ ਦੇਣੇ ਆ ਜੀ।
ਕੁਝ ਪਤਾ ਲੱਗ ਸਕਿਆ ਵਾ ਕਿ ਤੁਹਾਨੂੰ ਕਿਸ ਤਰ੍ਹਾਂ ਖਬਰ ਪਹੁੰਚੀ ਸਾਹਿਲ ਦੇ ਆਉਣ ਦੀ ਇੱਥੋਂ ਕੋਈ deport ਹੋ ਕੇ?
ਸਾਨੂੰ ਤੇ ਆਪਾਂ ਇੱਥੇ ਇਹਨਾਂ ਨੇ ਜਦੋਂ ਪਾਇਆ ਵਾ ਨੈਟ ਤੇ ਉਦੋਂ ਪਤਾ ਲੱਗਾ ਵਾ,
ਹੂੰ। ਆਖਰੀ ਵਾਰੀ ਤੁਹਾਡੀ ਗੱਲਬਾਤ ਕਦੋਂ ਹੋਈ ਸਾਹਿਲ ਦੇ ਨਾਲ?
ਜਦੋਂ ਬਸ ਕੰਧ ਟੱਪਣ ਲੱਗਾ, ਮੁੜ ਕੇ ਨਹੀਂ ਹੋਈ।
ਉਹ ਤੋਂ ਬਾਅਦ ਕੈਂਪ 'ਤੇ ਚਲਾ ਗਿਆ?
ਜਦੋਂ ਕੈਂਪ 'ਚ ਚੱਲ ਗਿਆ, ਮੁੜ ਕੇ ਨਹੀਂ ਹੋਈ।
ਅਹ ਕਾਰਨ ਕੀ ਸਮਝਦੇ ਹੋ ਉਹਦੇ ਜਾਣ ਦਾ, ਇੱਥੋਂ ਭੇਜਣਾ, ਇੰਨਾ ਖਤਰਾ ਜੋਖਮ ਲੈਣਾ?
ਇਹ ਕਾਰਨ ਨੇ ਨਾ ਇਹ ਗਰੀਬੀ ਜੇ ਧੱਕੇ ਹੀ ਖਾਂਦੀ। ਗੱਲ ਤਾਂ ਸਾਰੀ ਆ। ਰੋਟੀ ਦਾ ਮਸਲਾ ਜੀ,
ਹੂੰ।
ਇਹ ਰੋਟੀ ਦਾ ਮਸਲਾ ਬਾਬਾ।
ਹੋਰ ਕਿਹੜਾ ਚਾਅ ਨੂੰ ਕੋਈ ਘੱਲਦਾ, ਚਾਅ ਨੂੰ ਕੋਈ ਘੱਲਦਾ।
ਇੱਕ ਇੰਨੀ ਵੱਡੀ ਰਕਮ ਬਾਪੂ ਜੀ ਅਹ, ਕਿੱਦਾਂ ਮਤਲਬ ਜੁਟਾ
ਇਹ ਰਿਸ਼ਤੇਦਾਰਾਂ ਕੋ ਖੱਡੇ ਕੋ ਟੱਗੇ, ਕੋਈ ਸਾਡੇ ਇੱਕ ਪਲਾਟ ਆ ਸ਼ਹਿਰ ਉਹ ਵੇਚਿਆ, ਕੁਛ ਜਾਣੇ ਥੋੜੀ ਪੈਲੀ ਸੀ ਇੱਥੇ ਗਹਿਣੇ ਰੱਖੀ, ਉਹ ਵੀ ਲਵੇ, ਚੱਲ ਕੋਈ ਨਹੀਂ ਤੇ ਛਡਾ ਲਾਂਗੇ, ਚੱਲ ਕੋਈ ਨਹੀਂ ਜੇ ਟਿਕਾਣੇ ਚੱਲ ਜੂਗਾ।
ਹੂੰ। ਅੱਜ ਵਾਪਸੀ ਹੋ ਰਹੀ ਹੈ, ਸਰਕਾਰ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਇਹ ਸਾਡੀ ਮਦਦ ਕਰ ਸਕਦੇ ਆ ਤਾਂ ਦੇਖ ਲਓ, ਜੇ ਨਹੀਂ ਤੇ ਅਸੀਂ ਰੋਟੀ ਖਾਂਦੇ ਰਹਿ ਜਾਵਾਂਗੇ, ਨਹੀਂ ਤੇ ਬਹੁਤ ਔਖਾ। ਜਿਹੜੀ ਆ ਜਗ੍ਹਾ ਇਹ ਵੀ ਵੇਚਣੀ ਪੈ ਜੂ ਕਿਸੇ ਦਿਨ।
ਵਾਪਸੀ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਬੜਾ ਦੁੱਖ ਆ ਰਿਹਾ ਬੇਟੇ ਦੀ ਵਾਪਸੀ ਤੇ।
ਹੂੰ। ਕੀ ਲੱਗਦਾ ਹੈ ਕਿ ਸਰਕਾਰ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ?
ਭਾਜੀ ਨਹੀਂ ਕਰਨਾ ਚਾਹੀਦਾ ਸੀ। ਇੱਥੇ ਨੌਕਰੀਆਂ ਮਿਲਦੀਆਂ ਹੁਣ ਤੇ ਕੀ ਘਾਟੇ, ਸਾਨੂੰ ਕੀ ਲੋੜ ਪਈ ਧੱਕੇ ਖਾਣ ਦੀ, ਨਾ ਵਿਛੋੜੇ ਝੱਲਣ ਦੀ। ਇਹਨਾਂ ਨੇ ਕਰਜ਼ੇ ਚੁੱਕ ਕੇ ਕੀ ਲੋੜ ਪਈ ਸੀ ਘੱਲਣ ਦੀ ਸਾਨੂੰ।
ਆਖਰੀ ਵਾਰ ਕਦੋਂ ਗੱਲਬਾਤ ਹੋਈ?
ਸਤਾਈ ਤਰੀਕ ਨੂੰ ਜਦੋਂ ਕੰਧ ਟੱਪਿਆ ਸੀ, ਅੱਜ ਸਤਾਰਾਂ ਅਠਾਰਾਂ ਦਿਨ ਹੋ ਗਏ ਗੱਲ ਨਹੀਂ ਹੋਈ ਪੁੱਤ ਨੂੰ।
ਕੀ ਰ- ਰਵੱਈਆ ਤੁਹਾਨੂੰ ਠੀਕ ਲੱਗਦਾ ਹੈ ਅਮਰੀਕੀ ਰਾਸ਼ਟਰਪਤੀ ਦਾ?
ਰਾਸ਼ਟਰਪਤੀ ਦਾ ਰਵੱਈਆ ਸਰ ਸਾਨੂੰ ਅਸੀਂ ਕੀ ਦੱਸਣਾ, ਜਿਹੜਾ ਸਾਡਾ ਪੁੱਤ ਹੀ ਵਾਪਸ ਆ ਗਿਆ। ਰੁਪਈਆ ਆਪ ਸਭ ਦੁਨੀਆ ਨੂੰ ਪਤਾ ਹੀ ਆ ਰਵੱਈਆ ਜਿਹੋ ਜਿਹਾ ਕਰ ਰਿਹਾ, ਕਿਹੋ ਜਿਹੇ ਹਾਲਾਤਾਂ ਨਾਲ ਬੱਚਿਆਂ ਨੂੰ ਭੇਜ ਰਿਹਾ। ਚਲੋ ਜਿਹੜੇ ਨੰਗੇ ਹੋਏ ਸੀ ਉਹਨਾਂ ਨੂੰ ਉੱਥੇ
ਕੋਈ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਜੇ ਸਾਨੂੰ ਕੋਈ ਮਾੜਾ ਮੋਟਾ ਚਲੋ ਜੇ ਕੋਈ ਨਾ ਇੱਧਰ ਬੱਚਿਆਂ ਨੂੰ ਕੋਈ ਨੌਕਰੀ ਦੇ ਦੇਣ ਜਾਂ ਇਹਨਾਂ ਨੂੰ ਕੋਈ ਥੋੜ੍ਹੀ ਬੜੀ ਸਾਡੇ ਨਾਲ ਮਦਦ ਕਰ ਦੇਣ, ਸਾਨੂੰ ਉਹਨਾਂ ਦਾ ਧੰਨਵਾਦ ਸ਼ੁਕਰੀਆ ਕਰਾਂਗੇ।
ਕਿੰਨੀ ਉਮਰ ਕਿੰਨੀ ਹੈ ਸਾਹਿਲ ਦੀ?
ਸਾਲ ਦੀ ਉਮਰ ਬਾਈਵੇਂ ਸਾਲ 'ਚ ਜਾਂਦਾ, ਬਾਈਵਾਂ ਲੱਗਾ ਹੀ ਆ, ਇੱਕੀ ਦਾ ਪੂਰਾ ਹੋ ਗਿਆ।
ਮਤਲਬ ਇੱਥੇ ਵੀ ਰੁਜ਼ਗਾਰ ਦੀ ਭਾਲ ਕੀਤੀ, ਨਹੀਂ ਮਿਲਿਆ।
ਨੌਕਰੀ ਦੇ ਭਰੇ ਸੀ ਕਾਗਜ਼ ਸਰ, ਸਾਨੂੰ ਗਰੀਬਾਂ ਘਰਾਂ ਨੂੰ ਨੌਕਰੀਆਂ ਕੌਣ ਦੇਣ ਵਾਲਾ? ਪਹਿਲ ਦੇ ਦੇਣੀ ਆਪਦੀਆਂ ਹੀ ਪੋਸਟਾਂ ਤੇ ਆਪਦੀ ਸਭ ਕੁਝ ਮਿਲਦੀਆਂ ਇਹਨਾਂ ਨੂੰ। ਪੇਪਰ ਭਰੇ ਸੀ ਪੁਲਿਸ ਦੇ, ਭਰਤੀ ਹੁੰਦੇ ਤਾਂ ਵੀ ਨਹੀਂ ਕੱਢੇ। ਸਾਡੇ ਤੇ ਕਿਸਮਤ ਪਤਾ ਨਹੀਂ ਕੀ।
ਇੰਨਾ ਵੱਡਾ ਨੁਕਸਾਨ ਝੱਲ ਪਾਉਣਾ ਬਹੁਤ ਮੁਸ਼ਕਲ ਹੈ।
ਇਹ ਕਾਰਨ ਨੇ ਨਾ ਇਹ ਗਰੀਬੀ ਜੇ ਧੱਕੇ ਹੀ ਖਾਂਦੀ।
ਆਖਰੀ ਵਾਰ ਕਦੋਂ ਗੱਲਬਾਤ ਹੋਈ?
ਸਤਾਈ ਤਰੀਕ ਨੂੰ ਜਦੋਂ ਕੰਧ ਟੱਪਿਆ ਸੀ।
america ਤੋਂ ਇੱਕ ਸੌ ਉੱਨੀ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਲੈ ਕੇ ਇੱਕ ਜਹਾਜ਼ ਬੀਤੀ ਰਾਤ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋ ਚੁੱਕਿਆ ਹੈ। america ਦੇ ਵੱਲੋਂ deport ਕੀਤੇ ਗਏ ਭਾਰਤੀਆਂ ਦੇ ਵਿੱਚੋਂ ਕਪੂਰਥਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਸਾਹਿਲਪ੍ਰੀਤ ਸਿੰਘ ਵੀ ਸ਼ਾਮਿਲ ਸੀ। sultanpurlodhi ਦੇ ਪਿੰਡ ਤਰਫ ਬਹਿਬਲ ਬਹਾਦਰ ਦੇ ਰਹਿਣ ਵਾਲੇ ਸਾਹਿਲਪ੍ਰੀਤ ਸਿੰਘ ਦੇ ਪਰਿਵਾਰ ਨੇ ਉਜਵਲ ਭਵਿੱਖ ਦਾ ਸੁਪਨਾ ਦੇਖਦਿਆਂ ਉਸ ਨੂੰ america ਭੇਜਿਆ ਸੀ ਅਤੇ ਆਸ ਕੀਤੀ ਸੀ ਕਿ ਉਹ ਪਰਿਵਾਰ ਦੀ ਵਿੱਤੀ ਹਾਲਤ ਨੂੰ ਸੁਧਾਰੇਗਾ। ਤੁਹਾਨੂੰ ਦੱਸ ਦਈਏ ਕਿ ਸਾਹਿਲਪ੍ਰੀਤ ਦੇ ਦਾਦਾ ਜੀ ਨੇ ਦੱਸਿਆ ਕਿ ਪੋਤੇ ਨੂੰ america ਭੇਜਣ ਦੇ ਲਈ ਉਹਨਾਂ ਨੇ ਘਰ, ਜ਼ਮੀਨ ਸਭ ਕੁਝ ਗਹਿਣੇ ਰੱਖ ਦਿੱਤਾ, ਕੁਝ ਜ਼ਮੀਨ ਵੀ ਵੇਚ ਦਿੱਤੀ ਅਤੇ ਰਿਸ਼ਤੇਦਾਰਾਂ ਦੇ ਕੋਲੋਂ ਵਿੱਤੀ ਸਹਾਇਤਾ ਵੀ ਲਈ ਸੀ। ਇਸ ਲਈ ਉਹਨਾਂ ਨੇ ਕਰੀਬ ਚਾਲੀ ਤੋਂ ਪੰਤਾਲੀ ਲੱਖ ਰੁਪਏ ਦਾ ਕਰਜ਼ਾ ਲਿਆ ਹੋਇਆ ਸੀ।
ਕਰੀਬ ਵੀਹ ਦਿਨ ਪਹਿਲਾਂ ਪਰਿਵਾਰ ਦੀ ਸਾਹਿਲ ਦੇ ਨਾਲ ਗੱਲਬਾਤ ਹੋਈ ਸੀ। ਉਸ ਤੋਂ ਬਾਅਦ ਉਹ ਅੱਜ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਪੁੱਤਰ deport ਹੋ ਕੇ ਘਰ ਵਾਪਸ ਆ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਮੀਡੀਆ ਦੇ ਰਾਹੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਉਸ ਦੇ deport ਹੋਣ ਦੀ ਜਾਣਕਾਰੀ ਮਿਲੀ ਸੀ। ਖਬਰ ਮਿਲਣ ਤੋਂ ਬਾਅਦ ਪਰਿਵਾਰ ਬੇਹੱਦ ਭਾਵੁਕ ਹੋ ਚੁੱਕਿਆ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਸਰਕਾਰ ਤੋਂ ਮਦਦ ਦੀ ਗੁਹਾਰ ਵੀ ਲਗਾਈ ਜਾ ਰਹੀ ਹੈ।
ਰਹਿਣ ਵਾਲੇ ਹੋ?
ਗੁਰਮੀਤ ਸਿੰਘ ਨਾਮ ਮੇਰਾ,
ਕਿਹੜਾ ਪਿੰਡ ਹੈ ਜੀ?
ਤਰਫ ਬਹਿਬਲ ਬਹਾਦਰ।
ਅਹ ਸਾਹਿਲਪ੍ਰੀਤ ਨਾਮ ਦਾ ਨੌਜਵਾਨ ਜਿਹੜਾ ਵਾਪਸ ਆ ਰਿਹਾ deport ਹੋ ਕੇ, ਕੀ ਲੱਗਦਾ ਤੁਹਾਡਾ?
ਮੇਰਾ ਪੋਤਾ ਜੀ।
ਹੂੰ ਹੂੰ। ਕਦੋਂ ਕੋ ਭੇਜਿਆ ਸੀ ਤੁਸੀਂ?
ਇਹ ਦੋ ਡੇਢ ਮਹੀਨਾ ਹੋ ਚੱਲਿਆ ਵਾ ਗਏ ਨੂੰ।
ਹੂੰ ਹੂੰ। ਆਖਰੀ ਵਾਰੀ ਕਦੋਂ ਗੱਲਬਾਤ ਹੋਈ ਸੀ?
ਤੇ ਆਖਰੀ ਵਾਰੀ ਜਦੋਂ ਇਹ ਕੰਧ ਟੱਪਣ ਲੱਗੇ ਉਦੋਂ ਜਾਣੀ ਗੱਲ ਹੋਈ ਹੈ, ਮੁੜ ਕੇ ਨਹੀਂ ਹੋਈ।
ਕਿਹੜੇ ਏਜੰਟ ਦੇ ਰਾਹੀਂ ਭੇਜਿਆ, ਕੋਈ ਪਤਾ ਤੁਹਾਨੂੰ?
ਜਾਂ ਤਾਂ ਪਤਾ ਨਹੀਂ ਜੀ, ਇੱਧਰੋਂ ਹੀ ਇਹਨੇ ਕੀਤਾ ਸੀਗਾ, ਮੈਨੂੰ ਨਹੀਂ ਪਤਾ। ਮੈਂ ਹੁਣ ਤੁਹਾਨੂੰ ਇਵੇਂ ਆਖਾਂ, ਇਹਨਾਂ ਨੇ ਗੱਲਬਾਤ ਕੋਈ ਇਹਨਾਂ ਦਾ ਇਹਦਾ ਸੱਜਣ ਮਿੱਤਰ ਸੀਗਾ, ਉਹਦੇ ਨਾਲ ਹੀ ਰਲ ਕੇ ਬਾਹਰ ਮੁੰਡਾ ਉਹ ਵੀ ਬਾਹਰ ਗਿਆ, ਉਹ ਵੀ deport ਹੋ ਕੇ ਆ ਰਿਹਾ ਵਾ।
ਅੱਛਾ।
ਹਾਂਜੀ, ਉਹਦੇ ਨਾਲ ਹੀ ਬਸ ਜਿੱਦਾਂ ਕਹਿੰਦੇ ਹੁੰਦੇ ਇਹਨਾਂ ਗੱਲਬਾਤ ਕਰ ਲਈ, ਲੈ ਬਹੁਤ ਵਧੀਆ ਐ ਵਾ ਜੋ ਵਾ ਬਸ।
ਕਿੰਨੇ ਲੱਖ ਚ ਅਹ, ਮਤਲਬ
ਇਹ ਚਾਲੀ ਲੱਖ ਚ ਜਾਣੀ ਗੱਲਬਾਤ ਹੋਈ ਸੀ।
ਪੈਸੇ ਦੇਤੇ ਸਾਰੇ?
ਪੈਸੇ ਲੈ ਗਿਆ ਉਹ, ਕੁਛ ਰਹਿੰਦੇ ਆ ਥੋੜੇ, ਕੁਛ ਦੇਣੇ ਆ ਜੀ।
ਕੁਝ ਪਤਾ ਲੱਗ ਸਕਿਆ ਵਾ ਕਿ ਤੁਹਾਨੂੰ ਕਿਸ ਤਰ੍ਹਾਂ ਖਬਰ ਪਹੁੰਚੀ ਸਾਹਿਲ ਦੇ ਆਉਣ ਦੀ ਇੱਥੋਂ ਕੋਈ deport ਹੋ ਕੇ?
ਸਾਨੂੰ ਤੇ ਆਪਾਂ ਇੱਥੇ ਇਹਨਾਂ ਨੇ ਜਦੋਂ ਪਾਇਆ ਵਾ ਨੈਟ ਤੇ ਉਦੋਂ ਪਤਾ ਲੱਗਾ ਵਾ,
ਹੂੰ। ਆਖਰੀ ਵਾਰੀ ਤੁਹਾਡੀ ਗੱਲਬਾਤ ਕਦੋਂ ਹੋਈ ਸਾਹਿਲ ਦੇ ਨਾਲ?
ਜਦੋਂ ਬਸ ਕੰਧ ਟੱਪਣ ਲੱਗਾ, ਮੁੜ ਕੇ ਨਹੀਂ ਹੋਈ।
ਉਹ ਤੋਂ ਬਾਅਦ ਕੈਂਪ 'ਤੇ ਚਲਾ ਗਿਆ?
ਜਦੋਂ ਕੈਂਪ 'ਚ ਚੱਲ ਗਿਆ ਮੁੜ ਕੇ ਨਹੀਂ ਹੋਈ।
ਅਹ, ਕਾਰਨ ਕੀ ਸਮਝਦੇ ਹੋ ਉਹਦੇ ਜਾਣ ਦਾ, ਇੱਥੋਂ ਭੇਜਣਾ, ਇੰਨਾ ਖਤਰਾ ਜੋਖਮ ਲੈਣਾ?
ਇਹ ਕਾਰਨ ਨੇ ਨਾ ਇਹ ਗਰੀਬੀ ਜੇ ਧੱਕੇ ਹੀ ਖਾਂਦੀ। ਗੱਲ ਤਾਂ ਸਾਰੀ ਆ। ਰੋਟੀ ਦਾ ਮਸਲਾ ਜੀ,
ਹੂੰ।
ਇਹ ਰੋਟੀ ਦਾ ਮਸਲਾ ਬਾਬਾ, ਹੋਰ ਕਿਹੜਾ ਚਾਹ ਨੂੰ ਕੋਈ ਘੱਲਦਾ, ਚਾਹ ਨੂੰ ਕੋਈ ਘੱਲਦਾ।
ਇੱਕ ਇੰਨੀ ਵੱਡੀ ਰਕਮ ਬਾਪੂ ਜੀ ਅਹ, ਕਿੱਦਾਂ ਮਤਲਬ ਜੁਟਾ?
ਇਹ ਰਿਸ਼ਤੇਦਾਰਾਂ ਕੋ ਖੱਡੇ ਕੋ ਠੱਗੇ, ਕੋਈ ਸਾਡੇ ਇੱਕ ਪਲਾਟ ਆ ਸ਼ਹਿਰ ਉਹ ਵੇਚਿਆ, ਕੁਛ ਜਾਣੇ ਥੋੜੀ ਪੈਲੀ ਸੀ ਇੱਥੇ ਗਹਿਣੇ ਰੱਖੀ, ਉਹ ਵੀ ਲਵੇ ਚੱਲ ਕੋਈ ਨਹੀਂ ਤੇ ਛਡਾ ਲਾਂਗੇ, ਚੱਲ ਕੋਈ ਨਹੀਂ ਜੇ ਟਿਕਾਣੇ ਚੱਲ ਜੂਗਾ।
ਹੂੰ। ਅੱਜ ਵਾਪਸੀ ਹੋ ਰਹੀ, ਸਰਕਾਰ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਇਹ ਸਾਡੀ ਮਦਦ ਕਰ ਸਕਦੇ ਆ ਤਾਂ ਦੇਖ ਲਓ, ਜੇ ਨਹੀਂ ਤੇ ਅਸੀਂ ਰੋਟੀ ਖਾਂਦੇ ਰਹਿ ਜਾਵਾਂਗੇ, ਨਹੀਂ ਤੇ ਬਹੁਤ ਔਖਾ। ਜਿਹੜੀ ਆ ਜਗ੍ਹਾ ਇਹ ਵੀ ਵੇਚਣੀ ਪੈ ਜੂ ਕਿਸੇ ਦਿਨ।
ਵਾਪਸੀ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਬੜਾ ਦੁੱਖ ਆ ਰਿਹਾ ਬੇਟੇ ਦੀ ਵਾਪਸੀ ਤੇ।
ਹੂੰ।
ਕੀ ਲੱਗਦਾ ਹੈ ਕਿ ਸਰਕਾਰ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ?
ਭਾਜੀ, ਨਹੀਂ ਕਰਨਾ ਚਾਹੀਦਾ ਸੀ। ਇੱਥੇ ਨੌਕਰੀਆਂ ਮਿਲਦੀਆਂ ਹੁਣ ਤੇ ਕੀ ਘਾਟੇ, ਸਾਨੂੰ ਕੀ ਲੋੜ ਪਈ ਧੱਕੇ ਖਾਣ ਦੀ, ਨਾ ਵਿਛੋੜੇ ਝੱਲਣ ਦੀ। ਇਹਨਾਂ ਨੇ ਕਰਜ਼ੇ ਚੁੱਕ ਕੇ ਕੀ ਲੋੜ ਪਈ ਸੀ ਘੱਲਣ ਦੀ ਸਾਨੂੰ?
ਆਖਰੀ ਵਾਰ ਕਦੋਂ ਗੱਲਬਾਤ ਹੋਈ?
ਸਤਾਈ ਤਰੀਕ ਨੂੰ ਜਦੋਂ ਕੰਧ ਟੱਪਿਆ ਸੀ। ਅੱਜ ਸਤਾਰਾਂ ਅਠਾਰਾਂ ਦਿਨ ਹੋ ਗਏ, ਗੱਲ ਨਹੀਂ ਹੋਈ ਪੁੱਤ ਨੂੰ।
ਕੀ ਰ- ਰਵੱਈਆ ਤੁਹਾਨੂੰ ਠੀਕ ਲੱਗਦਾ ਹੈ ਅਮਰੀਕੀ ਰਾਸ਼ਟਰਪਤੀ ਦਾ?
ਰਾਸ਼ਟਰਪਤੀ ਦਾ ਰਵੱਈਆ ਸਰ ਸਾਨੂੰ ਅਸੀਂ ਕੀ ਦੱਸਣਾ, ਜਿਹੜਾ ਸਾਡਾ ਪੁੱਤ ਹੀ ਵਾਪਸ ਆ ਗਿਆ। ਰੁਪਈਆ ਆਪ ਹੀ ਸਭ ਦੁਨੀਆ ਨੂੰ ਪਤਾ ਹੀ ਆ ਰਵੱਈਆ ਜਿਹੋ ਜਿਹਾ ਕਰ ਰਿਹਾ, ਕਿਹੋ ਜਿਹੇ ਹਾਲਾਤਾਂ ਨਾਲ ਬੱਚਿਆਂ ਨੂੰ ਭੇਜ ਰਿਹਾ। ਚਲੋ ਜਿਹੜੇ ਨੰਗੇ ਹੋਏ ਸੀ ਉਹਨਾਂ ਨੂੰ ਉੱਥੇ
ਕੋਈ ਅਪੀਲ ਕਰਨਾ ਚਾਹੁੰਦੇ ਸਰਕਾਰ ਨੂੰ?
ਜੇ ਸਾਨੂੰ ਕੋਈ ਮਾੜਾ ਮੋਟਾ, ਚਲੋ ਜੇ ਕੋਈ ਨਾ ਇੱਧਰ ਬੱਚਿਆਂ ਨੂੰ ਕੋਈ ਨੌਕਰੀ ਦੇ ਦੇਣ ਜਾਂ ਇਹਨਾਂ ਨੂੰ ਕੋਈ ਥੋੜ੍ਹੀ ਬੜੀ ਸਾਡੇ ਨਾਲ ਮਦਦ ਕਰ ਦੇਣ, ਸਾਨੂੰ ਉਹਨਾਂ ਦਾ ਧੰਨਵਾਦ ਸ਼ੁਕਰੀਆ ਕਰਾਂਗੇ।
ਕਿੰਨੀ ਉਮਰ ਕਿੰਨੀ ਹੈ ਸਾਹਿਲ ਦੀ?
ਸਾਹਿਲ ਦੀ ਉਮਰ ਬਾਈਵੇਂ ਸਾਲ 'ਚ ਜਾਂਦਾ, ਬਾਈਵਾਂ ਲੱਗਾ ਹੀ ਆ, ਇੱਕੀ ਦਾ ਪੂਰਾ ਹੋ ਗਿਆ।
ਮਤਲਬ ਇੱਥੇ ਵੀ ਰੁਜ਼ਗਾਰ ਦੀ ਭਾਲ ਕੀਤੀ, ਨਹੀਂ ਮਿਲਿਆ।
ਨੌਕਰੀ ਦੇ ਭਰੇ ਸੀ ਕਾਗਜ਼ ਸਰ, ਸਾਨੂੰ ਗਰੀਬਾਂ ਘਰਾਂ ਨੂੰ ਨੌਕਰੀਆਂ ਕੌਣ ਦੇਣ ਵਾਲਾ? ਪਹਿਲ ਇਹਨਾਂ ਦੀ ਆਪਦੀਆਂ ਹੀ ਪੋਸਟਾਂ ਤੇ ਆਪਦੀ ਸਭ ਕੁਝ ਮਿਲਦੀਆਂ ਇਹਨਾਂ ਨੂੰ। ਪੇਪਰ ਭਰੇ ਸੀ ਪੁਲਿਸ ਦੇ, ਭਰਤੀ ਹੁੰਦੇ ਤਾਂ ਵੀ ਨਹੀਂ ਕੱਢੇ। ਸਾਡੇ ਤੇ ਕਿਸਮਤ ਪਤਾ ਨਹੀਂ ਕੀ।
ਇੰਨਾ ਵੱਡਾ ਨੁਕਸਾਨ ਝੱਲ ਪਾਉਣਾ ਬਹੁਤ ਮੁਸ਼ਕਲ ਹੈ।